ਮੇਰਾ ਨਾਮ ਬਬੀਤਾ, ਮੈਂ ਆਸ਼ਾ ਵਰਕਰ ਸਿਵਲ ਹਸਪੀਟਲ। ਇਹ ਘਟਨਾ ਪਰਸੋਂ ਰਾਤ ਦੀ ਹੈ, ਸ਼ਾਮ 7:30 ਵਜੇ ਦੀ। ਮੈਂ ਤੇ ਮੇਰਾ ਬੇਟਾ ਜਾ ਰਹੇ ਸੀ ਬਟਾਲਾ ਰੋਡ ਤੇ, ਵਿਸ਼ਾਲ ਮੈਗਾ ਮਾਰਟ ਤੋਂ ਥੋੜਾ ਜਿਹਾ ਹੀ ਅੱਗੇ ਹੀ। ਸਾਡੀ ਵਿਜ਼ਿਟ ਹੁੰਦੀ ਹੈ, ਡਿਲੀਵਰੀ ਤੋਂ ਬਾਅਦ ਅਸੀਂ ਜਾਣਾ ਹੁੰਦਾ ਪੇਸ਼ੈਂਟ ਦੇ ਘਰ, ਤੇ ਵਿਜ਼ਿਟ ਕਰਨ ਜਾ ਰਹੇ ਸੀਗੇ ਤੇ ਪਿੱਛੋਂ ਹੀ ਕੋਈ ਮੋਟਰਸਾਈਕਲ ਤੇ ਸਵਾਰ ਸੀ, ਇਕੱਲਾ ਹੀ ਸੀਗਾ ਬੰਦਾ, ਤੇ ਪਿੱਛੋਂ ਹੀ ਉਹਨੇ ਹੱਥ ਪਾਇਆ। ਜਿੱਦਾਂ ਹੀ ਕੰਨ ਨੂੰ ਹੱਥ ਪਾਇਆ ਤੇ ਮੈਂ ਹਜੇ ਇੱਦਾਂ ਮੁੜ ਕੇ ਦੇਖਣ ਲੱਗੀ ਆ ਤੇ ਉਨੀ ਦੇਰ ਨੂੰ ਉਹਦੇ ਹੱਥ 'ਚ ਕੋਈ ਬਲੇਡ ਬਲੂਡ ਸੀ, ਉਹਨੇ ਕੱਟ ਹੀ ਮਾਰੇ, ਮਤਲਬ ਕੰਨ ਦਾ ਥੋੜਾ ਜਿਹਾ ਪੀਸ ਹੀ ਵਿੱਚੋਂ ਨਿਕਲ ਗਿਆ, ਮਤਲਬ ਤੇ ਉਹ ਪਤਾ ਹੀ ਨਹੀਂ ਲੱਗਾ ਕਿੱਥੇ ਨਿਕਲ ਗਿਆ।
ਤੁਸੀਂ ਸਕੂਟੀ ਤੇ ਹੀ, ਚਲਾ ਕੌਣ ਰਿਹਾ ਸੀ? ਤੁਸੀਂ ਪਿੱਛੇ ਸੀ?
ਹਾਂਜੀ, ਮੈਂ ਪਿੱਛੇ ਬੈਠੀ, ਮੇਰਾ ਬੇਟਾ ਚਲਾ ਰਿਹਾ ਸੀ।
ਕਿੰਨੀ ਉਮਰ ਉਹਦੀ?
ਉਹਦੀ ਉਮਰ ਹੈਗੀ ਹੈ 14 ਸਾਲ।
ਤੇ ਲੜਕੇ ਦਾ ਹੁਲੀਆ ਕਿੱਦਾਂ ਦਾ ਸੀ ਜਿਹੜਾ ਲਾ ਕੇ ਲੈ ਕੇ ਗਿਆ?
ਦੇਖਿਆ ਹੀ ਨਹੀਂ ਕੁਛ ਵੀ, ਮਤਲਬ ਪਿੱਛੋਂ ਹੀ ਆਏ ਨਾ, ਥੋੜਾ ਜਿਹਾ ਉੱਥੇ ਲਾਈਟ ਨਹੀਂ ਹੈਗੀ।
ਲਾਗੇ ਕੋਈ ਨਹੀਂ ਹੈਗਾ?
ਨਹੀਂ, ਕੋਈ ਨਹੀਂ ਹੈ।
ਕਿਹੜੇ ਏਰੀਆ ਦੀ ਗੱਲ ਹੈ?
ਇਹ ਬਟਾਲਾ ਰੋਡ, ਵਿਸ਼ਾਲ ਤੋਂ ਥੋੜਾ ਜਿਹਾ ਅੱਗੇ।
ਤੇ ਪਿੱਛਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨਾਲ?
ਨਹੀਂ, ਮੇਰਾ ਬੇਟਾ ਉੱਦਾਂ, ਮੈਂ ਸਕੂਟੀ ਹੌਲੀ ਸੀ, ਮੈਂ ਉੱਤਰ ਗਈ ਚਲਦੀ ਸਕੂਟੀ ਤੋਂ, ਮੇਰਾ ਬੇਟਾ ਬਹੁਤ ਦੂਰ ਤੱਕ ਗਿਆ। ਮੈਂ ਉਹਨੂੰ ਆਵਾਜ਼ ਦੇ ਲਈ ਕਿਉਂਕਿ ਡਰ ਜਿਹਾ ਬਹਿ ਗਿਆ ਵੀ ਕੋਈ ਚੀਜ਼ ਨਾ ਕੋਈ ਹੋਰ ਮਾਰ ਦੇ ਉਹਦੇ ਤੇ।
ਕਿੰਨੀ ਕੁ ਸੱਟ ਲੱਗੀ ਹੈ?
ਸੱਟ ਤੇ ਹੈ ਹੀ, ਮਤਲਬ 6-7 ਟਾਂਕੇ ਲੱਗ ਗਏ ਜੀ ਕੰਨ ਤੇ।
ਤੁਸੀਂ ਡਿੱਗ ਗਏ ਸੀ ਫਿਰ ਸਕੂਟੀ ਤੋਂ?
ਨਹੀਂ, ਡਿੱਗੀ ਨਹੀਂ ਮੈਂ, ਮਤਲਬ ਕਿਉਂਕਿ ਅਸੀਂ ਸਕੂਟੀ ਪਹਿਲਾਂ ਹੀ ਸਲੋ ਕੀਤੀ ਹੋਈ ਸੀ ਵੀ ਉਹ ਥੋੜਾ ਰੋਡ ਖਰਾਬ ਸੀਗਾ।
ਕੰਪਲੇਂਟ ਲਿਖਾਈ ਹੈ?
ਹਾਂਜੀ, ਕੰਪਲੇਨ ਕਰਵਾਤੀ ਹੈ। ਉਹਨਾਂ ਨੇ ਕਿਹਾ ਵਾ ਕਿ ਉਹ ਸੀਸੀਟੀਵੀ ਕੈਮਰੇ ਚੈੱਕ ਕਰਨਗੇ ਉੱਥੇ ਹੁਣ ਤੇ ਫਿਰ ਦੇਖਣਗੇ।
ਲੜਕੇ ਨੇ ਮੂੰਹ ਵਗੈਰਾ ਬੰਨੇ ਦਾ ਸੀ ਕਿ ਨਹੀਂ?
ਮੈਨੂੰ ਤੇ ਕੁਝ ਪਤਾ ਹੀ ਨਹੀਂ ਹੈਗਾ, ਮਤਲਬ ਦੇਖਿਆ ਹੀ ਨਹੀਂ ਮੈਂ, ਹਨੇਰਾ ਹੀ ਹੋ ਗਿਆ ਅੱਖਾਂ ਅੱਗੇ।
ਮੇਰਾ ਨਾਮ ਪਾਰਸ ਜੀ। ਤੇ ਆਪਾਂ ਦੋਨੇ ਸਕੂਟੀ 'ਤੇ ਜਾ ਰਹੇ ਸੀ ਤੇ ਪਿੱਛੋਂ ਦੀ ਕੋਈ ਲੜਕਾ ਸੀ ਇੱਕ ਤੇ ਆਇਆ ਤੇ ਪਿੱਛੋਂ ਪਤਾ ਨਹੀਂ ਲੱਗਿਆ ਕਿ ਉਹ ਵਾਲੀ ਖੋਹ ਕੇ ਅੱਗੇ ਨੂੰ ਚਲ ਗਿਆ।
ਮੋਟਰਸਾਈਕਲ ਦੇਖਿਆ ਕਿਹੜਾ ਸੀ?
ਹਾਂਜੀ।
ਕਿਹੜਾ ਸੀ?
ਸਪਲੈਂਡਰ ਸੀ, ਸਿਲਵਰ ਰੰਗ ਦਾ।
ਸਿਲਵਰ ਕਲਰ ਦਾ।
ਹਾਂਜੀ।
ਮੁੰਡੇ ਦੀ ਪਹਿਚਾਣ ਹੋ ਸਕਦੀ ਹੈ ਜੇ ਦੇਖਣ ਦੁਬਾਰਾ ਤੇ?
ਹਾਂਜੀ, ਹਾਂਜੀ।
ਹੈਂ?
ਹਾਂਜੀ।
ਕਰ ਲੇਗਾ? ਕਿੱਦਾਂ ਦਾ ਹੁਲੀਆ ਸੀ ਉਹਦਾ?
ਤਾਂ ਪਤਾ ਨਹੀਂ ਕਿ ਥੋੜੀ ਬਹੁਤੀ ਪਛਾਣ ਸੀ, ਇੰਨੀ ਨਹੀਂ।
ਪਛਾਣ ਤਾਂ ਫਿਰ ਹੋਣੀ, ਪਛਾਣ ਤੇ ਹੋਣੀ ਨਹੀਂ ਉਹਦੀ।
ਫੇਸ ਵਗੈਰਾ ਨਹੀਂ ਦੇਖਿਆ?
ਨਹੀਂ, ਫੇਸ ਦੇਖਿਆ ਨਹੀਂ।
ਮੋਨਾ ਸੀ ਸਰਦਾਰ?
ਮੋਨਾ ਹੀ।
ਦਾੜ੍ਹੀ ਰੱਖੀ?
ਨਹੀਂ, ਨਹੀਂ।
ਕੀ ਹੋਇਆ ਕਿ ਫਿਰ ਡਿੱਗ ਗਏ ਸੀ ਮੰਮੀ?
ਨਹੀਂ, ਨਹੀਂ।
ਹਾਂ।
ਉੱਤਰ ਹੀ ਗਈ।
ਤੋ ਪਿੱਛਾ ਕਰਨ ਦੀ ਵੀ ਕੋਸ਼ਿਸ਼ ਕੀਤੀ?
ਹਾਂਜੀ, ਹਾਂਜੀ।
ਤੇ ਕਾਬੂ ਨਹੀਂ ਆਇਆ ਫਿਰ?
ਨਹੀਂ।